ਇਹ ਜਿਹੜੀਆਂ ਰਿਉੜੀਆਂ ਵੰਡਣ ਵਾਲਾ, ਘਰ ਘਰ ਸੀਰਨੀ ਵੰਡਣ ਵਾਲਾ ਨਾ, ਆਪਣਿਆਂ ਨੂੰ ਮੁੜ ਮੁੜ ਵੰਡੇ ਸੀਰਨੀ ਨਾ ਆਪਣਿਆਂ ਨੂੰ, ਇਹ ਤਾਂ ਪ੍ਰਥਾ ਬਹੁਤ ਗਲਤ ਚੱਲ ਪਈ ਹੈ। ਅਸੀਂ ਲੋਕਾਂ ਨੂੰ ਨਕਾਰੇ ਕਰ ਰਹੇ ਨੇ, ਭਿਖਾਰੀ ਬਣਾ ਰਹੇ ਹਾਂ। ਅੱਜ ਜਿਹੜੇ ਸਾਡੇ ਬੱਚਿਆਂ ਦੇ ਹਾਲਾਤ ਮਾੜੇ ਬਣ ਰਹੇ ਨੇ, ਨਸ਼ਿਆਂ ਦਾ ਕੋਹੜ ਪੈ ਰਿਹਾ, ਕਿਹੜੀ ਗੱਲੋਂ ਪੈ ਰਿਹਾ? ਇਸੇ ਗੱਲੋਂ ਪੈ ਰਿਹਾ। ਜਦੋਂ ਕੋਈ ਬੰਦੇ ਦਾ ਐਨਰਜੀ ਹੈ ਜਿਹੜੀ ਕਿਸੇ ਕੰਮ ਲੱਗੀ ਹੋਊਗੀ ਤਾਂ ਉਹ ਸਿੱਧੇ ਪਾਸੇ ਜਾਊਗੀ, ਜੇ ਐਨਰਜੀ ਹੈ ਉਹਦੇ ਕੋਲੇ ਉਹ ਵੇਸਟ ਕਰਨੀ ਪਊਗੀ ਤੇ ਉਹ ਨੈਚੁਰਲੀ ਕਿਸੇ ਨਾ ਕਿਸੇ ਮਾੜੇ ਕੰਮ ਨੂੰ। ਲੋਕਾਂ ਲਈ ਜੇ ਕਿਸੇ ਨੇ ਨਹੀਂ ਕੋਈ ਕੀਤਾ ਤਾਂ ਉਹਦੇ ਸਾਹਮਣੇ ਜਾ ਕੇ ਮੈਂ ਕਹਿਣਾ ਵੀ ਭਾਈ ਸਾਹਿਬ, ਉਦੋਂ ਝੂਠਾ ਲਾਰਾ ਲਾ ਕੇ ਗਏ ਸੀ, ਅੱਜ ਕਰੋ, ਕੀਤਾ ਕਿਉਂ ਨਹੀਂ? ਹੁਣ ਵੋਟਾਂ ਮੰਗਣ ਆਏ ਹੋ, ਵੋਟਾਂ ਲੋਕ ਦੇਣ ਕਿਉਂ? ਸਾਨੂੰ ਵੀ ਸੁਨੇਹਾ ਆਉਂਦਾ, ਅਟਵਾਲ ਸਾਹਿਬ ਤੁਸੀਂ ਆਹ ਬੰਦਿਆਂ ਨੂੰ ਕਹਿ ਕੇ ਵੋਟਾਂ ਪਵਾ ਦਿਓ। ਮੈਂ ਕਿਹਾ ਜੀ ਵੋਟਾਂ ਪਾਉਣਗੇ, ਪਰ ਜਿਹੜੇ ਇਹਨਾਂ ਦੇ ਕੰਮ ਆਪਾਂ ਉਹ ਤਾਂ ਕਰ ਲਈਏ ਪਹਿਲਾਂ। ਅਮਲ ਵੀ ਕਰਨਾ ਪੈਣਾ ਤੇ ਆਵਾਜ਼ ਉਠਾਉਣੀ ਵੀ ਪੈਣੀ ਹੈ। ਔਰ ਜੇ ਮੈਂ ਕਿਸੇ ਦੇ ਘਰ ਗਿਆ ਨਾ ਤਾਂ ਮੈਨੂੰ ਉਹ ਕਹਿਣ ਵੀ ਕਾਕਾ ਤੂੰ ਕੀ ਕਰੇਗਾ, ਮੈਨੂੰ ਕੁਐਸਚਨ ਕਰਨ, ਔਰ ਨਾਲੇ ਕਹਿ ਦੇਣਗੇ ਲਿਖ ਕੇ ਵੀ ਦੇ ਦੇ। ਸਵਾਦ ਇਹ ਆਵੇ ਜਿੱਦਣ ਕੁਝ ਕਰਕੇ ਦਿਖਾਈਏ, ਅਗਲੇ ਕਹਿਣ ਵੀ ਤੇਰੀ ਪਰਚੀ ਪਾੜ।
ਦਰਸ਼ਕੋ, ਸਵਾਗਤ ਹੈ ਤੁਹਾਡਾ ਫਿਰ ਇੱਕ ਖਾਸ ਐਪੀਸੋਡ ਦੇ ਵਿੱਚ, ਜਿਸ 'ਚ ਅਸੀਂ ਗੱਲਬਾਤ ਕਰਦੇ ਹਾਂ ਖਾਸ ਬੰਦਿਆਂ ਦੇ ਨਾਲ। ਅੱਜ ਫਿਰ ਗੱਲਬਾਤ ਕਰਾਂਗੇ ਤਜਿੰਦਰਜੀਤ ਸਿੰਘ ਬਿੱਟੂ ਅਟਵਾਲ ਜੀ ਨਾਲ। ਅਟਵਾਲ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਬਹੁਤ ਬਹੁਤ ਸਵਾਗਤ ਜੀ ਤੁਹਾਡਾ ਵੀ, ਧੰਨਵਾਦ। ਹਾਂਜੀ,
ਪਹਿਲੀ ਇੰਟਰਵਿਊ ਹੋਈ ਸੀ, ਦਰਸ਼ਕਾਂ ਨੇ ਬੜੀ ਪਸੰਦ ਕੀਤੀ। ਅੱਜ ਫਿਰ ਗੱਲਬਾਤ ਕਰਦੇ ਹਾਂ ਸਿਆਸਤ ਨੂੰ ਲੈ ਕੇ, ਪੋਲਿਟਿਕਸ ਨੂੰ ਲੈ ਕੇ। ਪਹਿਲਾਂ ਜ਼ਿਲ੍ਹਾ ਹੁਣ ਆਕਰਸ਼ਣ ਦਾ ਕੇਂਦਰ ਬਣਨ ਜਾ ਰਿਹਾ ਹੈ ਦਿੱਲੀ ਦਾ, ਜੋ ਇਲੈਕਸ਼ਨ ਨੇ, ਦਿੱਲੀ ਦੀਆਂ ਚੋਣਾਂ ਨੇ। ਆਮ ਆਦਮੀ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ, ਉਧਰੋਂ ਬੀਜੇਪੀ ਸੈਂਟਰ 'ਚ ਪਾਵਰ ਦੀ ਪਾਰਟੀ। ਕੀ ਲੱਗਦਾ ਹੈ, ਪਹਿਲਾਂ ਆਪਾਂ ਗੱਲ ਤੋਂ ਸ਼ੁਰੂ ਕਰਦੇ ਹਾਂ ਕਿ ਆਮ ਆਦਮੀ ਜਾਂ ਬੀਜੇਪੀ ਕਿਹੜੀ ਮੋਰਚਾ ਮਾਰੂਗੀ, ਤੇ ਜੇ ਮਾਰੂਗੀ ਤਾਂ ਕਿਹਨਾਂ ਪੁਆਇੰਟਸ ਦੇ ਉੱਤੇ, ਕਿਸ ਬੇਸ ਦੇ ਉੱਤੇ?
ਦੇਖੋ ਜੀ, ਬੀਜੇਪੀ ਹੋਈ ਜਾਂ ਆਮ ਆਦਮੀ ਪਾਰਟੀ ਹੋਈ ਜਾਂ ਕਾਂਗਰਸ ਹੋਈ, ਲੋਕਾਂ ਨੂੰ ਜਿਹੜੀਆਂ ਆਈਡੀਓਲੋਜੀ ਚੰਗੀਆਂ ਲੱਗਦੀਆਂ, ਲੋਕਾਂ ਲਈ ਕਿਸੇ ਨੇ ਕੁਝ ਕੀਤਾ ਹੁੰਦਾ ਹੈ, ਦੇਸ਼ ਲਈ ਕੁਝ ਕੀਤਾ ਹੁੰਦਾ ਹੈ, ਇਸ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਲੋਕਾਂ ਨੇ ਜੇ ਅਡਾਪਟ ਕੀਤਾ ਜੀ ਤਾਂ ਮੇਰਾ ਖਿਆਲ ਉਹ ਪਾਰਟੀ ਜ਼ਰੂਰ ਵਿਨ ਕਰੂਗੀ ਜੀ, ਜੇ ਚੰਗਿਆਈਆਂ ਹੋਣਗੀਆਂ।
ਠੀਕ ਹੈ, ਜੇ ਆਪਾਂ ਮੁੱਢ ਦੀ ਗੱਲ ਕਰੀਏ ਤਾਂ ਫਿਲਹਾਲ ਕੀ ਸੀਨ ਲੱਗਦਾ ਪਿਆ ਕਿ ਆਮ ਆਦਮੀ ਪਾਰਟੀ ਦੀ ਕੀ ਕੀ ਕੋਸ਼ਿਸ਼ਾਂ ਰਹੀਆਂ ਨੇ ਤੇ ਬੀਜੇਪੀ ਦੀ ਕੀ ਕੀ ਕੋਸ਼ਿਸ਼ਾਂ ਰਹੀਆਂ ਨੇ ਵੋਟਰਾਂ ਨੂੰ ਆਪਣੇ ਵੱਲ ਅਟਰੈਕਟ ਕਰਨ ਲਈ, ਖਿੱਚਣ ਦੇ ਲਈ?
ਹਾਂ ਦੇਖੋ ਜੀ, ਪਹਿਲੀ ਗੱਲ ਤਾਂ ਇਹ ਹੈ ਕਿ ਕੋਈ ਵੀ ਪਾਰਟੀ ਹੈ ਅਗਰ ਉਹ ਸਿਰਫ ਮੀਲ ਪੱਥਰਾਂ ਤੱਕ ਹੀ ਸਹਿਮਤ ਹੈ ਜਾਂ ਉਦਘਾਟਨਾਂ ਤੱਕ ਹੀ ਸਹਿਮਤ ਹੈ, ਪਰ ਪ੍ਰੈਕਟੀਕਲੀ ਕੁਛ ਵੀ ਨਾ ਕੀਤਾ ਹੋਵੇ, ਲੋਕ ਬਹੁਤ ਸਿਆਣੇ ਨੇ, ਲੋਕ ਫਿਰ ਉਹਨਾਂ ਨੂੰ ਨਕਾਰ ਹੀ ਦਿੰਦੇ ਨੇ। ਬਾਕੀ ਜਿਹੜਾ ਹੈਗਾ ਕਿ ਸਾਡੇ ਜਿਹੜੀ ਬੋਰਡ ਪ੍ਰਥਾ ਬਹੁਤ ਚੱਲ ਪਈ ਹੈ, ਔਰ ਸਟੀਕਰ ਪ੍ਰਥਾ, ਬੋਰਡ ਪ੍ਰਥਾ, ਲੰਗਰ ਚਲਾਉਣੇ, ਛੋਟੇ ਛੋਟੇ ਕਾਰਿਆ ਕਰਵਾਉਣੇ, ਉਹਦੇ ਵਿੱਚ ਬਹੁਤ ਵੱਡਾ ਕਰਕੇ ਦਿਖਾਉਣਾ। ਹੁਣ ਇਹ ਦੇਖੋ ਤੁਸੀਂ, ਕਿਸੇ ਟਾਈਮ ਇਹ ਵੀ ਗੱਲਾਂ ਹੁੰਦੀਆਂ ਸੀ ਕਿ ਜਹਾਜ਼ਾਂ ਦੀ ਲੋੜ ਨਹੀਂ, ਗੱਡੀਆਂ ਦੇ ਕਾਫਲਿਆਂ ਦੀ ਲੋੜ ਨਹੀਂ।
ਹੂੰ
ਤਾਂ ਮੈਂ ਤਾਂ ਰੋਡ ਦੇ ਉੱਤੇ ਚੱਲ ਕੇ ਦੇਖਿਆ ਤੇ ਰੋਡ ਹੀ ਸਾਰੇ ਟੁੱਟੇ ਪਏ ਨੇ। ਸਕੂਲਾਂ ਦੇ ਮੋਰ ਦੀ ਲੰਘ ਕੇ ਦੇਖੀਦਾ ਜੀ, ਉੱਥੇ ਇੰਨੇ ਇਕੱਠ ਹੋਏ ਹੋਏ ਨੇ। ਉੱਥੋਂ ਵੀ ਇਹ ਸੋਚ ਸਾਡੀ ਹੈਗੀ ਹੈ ਕਿ ਸਾਨੂੰ ਦੇਖਣਾ ਚਾਹੀਦਾ ਕਿ ਸਕੂਲਾਂ ਦੇ ਵਿੱਚ, ਇਹਦਾ ਮਤਲਬ ਜਿੱਥੇ ਤੀਹ ਬੱਚਿਆਂ ਦਾ ਸਕੂਲ ਹੁੰਦਾ ਸੀ, ਉੱਥੇ ਸੱਤਰ ਸੱਤਰ ਬੱਚੇ ਵਾੜੇ ਹੋਏ ਨੇ, ਤੇ ਟੀ ਟੀਚਰ ਆਪਦਾ ਲੈਕਚਰ ਦੇ ਕੇ ਚੱਲ ਜਾਂਦਾ, ਤੇ ਜਿਹੜੇ ਸਰਮਾਏਦਾਰ ਨੇ ਜਾਂ ਜਿਨ੍ਹਾਂ ਦੇ ਕੋਲ ਅਫੋਰਡੇਬਲ ਹੈਗਾ ਆ, ਉਹ ਆਪਣੀਆਂ ਟਿਊਸ਼ਨਾਂ ਰੱਖ ਕੇ ਪਾਸ ਹੋ ਜਾਣਗੇ।
ਹੂੰ
ਦੂਜੇ ਬੱਚਿਆਂ ਨੂੰ ਕਿੱਥੋਂ ਸਮਝ ਆਏਗਾ? ਹੁਣ ਇੱਕ ਬੰਦਾ ਭੀੜ ਦੇ ਵਿੱਚ ਕੋਈ ਗੱਲ ਕਹਿ ਕੇ ਚਲੇ ਗਿਆ, ਕੁਝ ਬੰਦਿਆਂ ਨੂੰ ਸਮਝ ਆਉਂਦੀ ਹੈ, ਜੇ ਸਪੀਕਰ ਲੱਗੇ ਹੋਏ ਤਾਂ ਪਿੱਛੇ ਤੱਕ ਆਵਾਜ਼ ਚੱਲ ਜਾਂਦੀ ਹੈ। ਇਹ ਵੀ ਬਹੁਤ ਵੱਡਾ ਸਾਡਾ ਨਾ ਨੁਕਸਾਨ ਹੋ ਰਿਹਾ ਬੱਚਿਆਂ ਲਈ, ਇੰਨਾ ਭੀੜ, ਇੰਨਾ ਸੜਕਾਂ ਦੀ ਮਾੜੀ ਹਾਲਾਤ ਔਰ ਗੰਦੇ ਪਾਣੀ ਦਾ ਜਿਹੜਾ ਸੰਤ, ਹੁਣ ਮੈਂ ਦੇਖਿਆ ਸੀ ਸੰਤ ਸੀਚੇਵਾਲ, ਉਹਨਾਂ ਨੇ ਵੀ ਹੁਣ ਲਾਇਆ, ਤੇ ਜੇ ਉਹ ਅੱਜ ਰਾਜ ਸਭਾ 'ਚ ਗਏ ਨੇ ਤੇ ਗੱਲਾਂ ਕਰਕੇ ਗਏ ਨੇ ਜੀ, ਤੇ ਦੱਸ ਕੇ ਗਏ ਨੇ ਜੀ ਮੈਂ ਆਹ ਸਫਾਈ ਕੀਤੀ, ਆਹ ਸੇਵਾ ਕੀਤੀ।
ਹੂੰ ਹੂੰ
ਅੱਜ ਹੁਣ ਮੈਨੂੰ ਲੱਗ ਰਿਹਾ ਹੈ ਕਿ ਇਹਨਾਂ ਗੱਲਾਂ ਕਰਕੇ ਲੋਕੀ ਹੁਣ ਵੋਟਾਂ ਨਹੀਂ ਦੇਣਗੇ।
ਜੇ ਆਪਾਂ ਗੱਲ ਕਰੀਏ, ਪਾਰਟੀ ਕੋਈ ਵੀ ਹੋਵੇ ਅਟਵਾਲ ਸਾਹਿਬ, ਫਰੀਬੀਜ਼ ਹੁੰਦੀਆਂ ਨੇ, ਮੁਫਤ ਦੀਆਂ ਰਿਉੜੀਆਂ ਆਪਾਂ ਕਹਿ ਦਿੰਦੇ ਹਾਂ, ਚਾਹੇ ਮੁਫਤ ਬਿਜਲੀ ਹੈ ਜਾਂ ਕੋਈ ਸਿਲੰਡਰ ਸਸਤੇ ਨੇ। ਇਹ ਇਹੋ ਜਿਹੇ ਮੁੱਦਿਆਂ ਤੇ, ਇਹੋ ਜਿਹੇ ਪੁਆਇੰਟਸ ਤੇ ਚੋਣਾਂ ਤੋਂ ਪਹਿਲਾਂ ਪੋਲੀਟੀਕਲ ਪਾਰਟੀਆਂ ਆਪਣਾ ਇੱਕ ਅਜਿਹਾ ਪੋਰਟਫੋਲੀਓ ਤਿਆਰ ਕਰਕੇ ਲੋਕਾਂ ਮੂਹਰੇ ਧਰ ਦਿੰਦੀਆਂ ਨੇ। ਕੀ ਲੱਗਦਾ ਕਿ ਜਿਹੜੀ ਕੱਲੀਆਂ ਫ੍ਰੀ ਦੀ ਰੇਵੜੀਆਂ ਨੇ, ਫਰੀਬੀਜ਼ ਨੇ, ਇਹ ਜਨਤਾ ਨੂੰ ਕੰਮਕਾਰ ਵਾਲਾ ਬਣਾਉਂਦੀਆਂ ਨੇ ਕਿ ਉਹਨਾਂ ਨੂੰ ਨਿਖੱਟੂ ਪੈਦਾ ਕਰ ਰਹੀਆਂ ਨੇ, ਬਣਾ ਰਹੀਆਂ ਨੇ, ਜਾਂ ਇਕਨੋਮੀ ਨੂੰ ਲੈ ਕੇ ਇਹ ਸਾਰੇ ਸਿਨੈਰੀਓ ਨੂੰ ਕਿਵੇਂ ਸਮਝਦੇ ਹੋ, ਕਿਵੇਂ ਦੇਖਦੇ ਹੋ?
ਦੇਖੋ ਜੀ, ਇਹ ਜਿਹੜੀਆਂ ਰਿਓੜੀਆਂ ਵੰਡਣ ਵਾਲਾ, ਘਰ ਘਰ ਸੀਰਨੀ ਵੰਡਣ ਵਾਲਾ ਨਾ, ਆਪਣਿਆਂ ਨੂੰ ਮੁੜ ਮੁੜ ਵੰਡੇ ਸੀਰਨੀ ਅੰਨਾ ਆਪਣਿਆਂ ਨੂੰ, ਇਹ ਤਾਂ ਪ੍ਰਥਾ ਬਹੁਤ ਗਲਤ ਚੱਲ ਪਈ ਹੈ।
ਹੂੰ
ਅਸੀਂ ਲੋਕਾਂ ਨੂੰ ਨਕਾਰੇ ਕਰ ਰਹੇ ਨੇ, ਭਿਖਾਰੀ ਬਣਾ ਰਹੇ ਹਾਂ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਭਿਖਾਰੀ ਹੀ ਭਿਖਾਰੀ ਨੂੰ ਦੇ ਰਿਹਾ।
ਹੂੰ
ਤੁਸੀਂ ਇਹ ਦੇਖੋ, ਭਿਖਾਰੀ ਹੀ ਭਿਖਾਰੀ ਨੂੰ ਦੇ ਰਿਹਾ ਹੈ, ਕੋਈ ਘਰੋਂ ਤਾਂ ਦੇ ਨਹੀਂ ਰਿਹਾ ਨਾ, ਕਿਤੋਂ ਨਾ ਕਿਤੋਂ ਤਾਂ ਮੰਗ ਕੇ ਲਿਆ ਰਿਹਾ।
ਹੂੰ ਹੂੰ
ਪਰ ਇਹ ਪ੍ਰਥਾ ਬਹੁਤ ਸਾਡੇ ਦੇਸ਼ ਨੂੰ ਡੇਂਜਰਸ ਜ਼ੋਨ ਵਿੱਚ ਲੈ ਜਾਏਗੀ।
ਠੀਕ ਹੈ ਜੀ।
ਮੈਂ ਆਪਣਾ ਬੇਟਾ ਮੇਰਾ, ਜੇ ਅੱਜ ਮੈਂ ਆਪਣੇ ਬੇਟੇ ਨੂੰ ਕਹਾਂ ਮੇਰੇ ਕੋਲ ਬਹੁਤ ਸਰਮਾਇਆ ਪਿਆ, ਤੈਨੂੰ ਕੰਮ ਕਰਨ ਦੀ ਲੋੜ ਨਹੀਂ, ਤੇ ਉਹ ਮਹਾਰਾਜ ਫਿਰ ਕਿਹੜੇ ਪਾਸੇ ਜਾਊਗਾ?
ਹੂੰ ਹੂੰ ਹੂੰ
ਅੱਜ ਜਿਹੜੇ ਸਾਡੇ ਬੱਚਿਆਂ ਦੇ ਹਾਲਾਤ ਮਾੜੇ ਬਣ ਰਹੇ ਨੇ, ਨਸ਼ਿਆਂ ਦਾ ਕੋਹੜ ਪੈ ਰਿਹਾ, ਕਿਹੜੀ ਗੱਲੋਂ ਪੈ ਰਿਹਾ?
ਹੂੰ ਹੂੰ
ਇਸੇ ਗੱਲੋਂ ਪੈ ਰਿਹਾ। ਜਦੋਂ ਕੋਈ ਬੰਦੇ ਦਾ ਐਨਰਜੀ ਹੈ ਜਿਹੜੀ ਕਿਸੇ ਕੰਮ ਲੱਗੀ ਹੋਊਗੀ ਤਾਂ ਉਹ ਸਿੱਧੇ ਪਾਸੇ ਜਾਊਗੀ, ਜੇ ਐਨਰਜੀ ਹੈ ਉਹਦੇ ਕੋਲੇ ਤੇ ਉਹ ਵੇਸਟ ਕਰਨੀ ਪਊਗੀ, ਤੇ ਉਹ ਨੈਚੁਰਲੀ ਕਿਸੇ ਨਾ ਕਿਸੇ ਮਾੜੇ ਕੰਮ ਕੰਮਾਂ 'ਚ ਪੈਣਗੇ
ਜਿਵੇਂ ਇੱਕ ਬੇਸਿਕ ਜਿਹੜਾ ਕੋਈ ਮਿਡਲ ਕਲਾਸ ਹੈ, ਇੱਕ ਆਮ ਇਨਸਾਨ ਹੈ, ਆਮ ਆਦਮੀ ਹੈ, ਉਹਦੀ ਨੀਡ ਹੁੰਦੀ ਹੈ ਰੋਟੀ, ਕੱਪੜਾ, ਮਕਾਨ।
ਜੀ।
ਜੇਕਰ ਆਪਾਂ ਗੱਲ ਕਰੀਏ ਜੌਬ ਸਿਕਿਉਰਿਟੀਜ਼ ਦੀ ਗੱਲ ਕਰੀਏ, ਹੌਸਪਿਟੈਲਿਟੀ ਦੀ ਗੱਲ ਕਰੀਏ, ਹਸਪਤਾਲਾਂ 'ਚ ਇਲਾਜ ਦੀ ਗੱਲ ਕਰੀਏ, ਪੜ੍ਹਾਈ ਦੀ ਗੱਲ ਕਰੀਏ, ਤਾਂ ਕੀ ਲੱਗਦਾ ਹੈ ਦੇਸ਼ ਦਾ ਸਿਨੈਰੀਓ ਜਾਂ ਆਪਣੇ ਸੂਬੇ Punjab ਦੇ ਇਸ ਵਕਤ ਸਿਨੈਰੀਓ ਕੀ ਬਣਿਆ ਹੋਇਆ ਓਵਰਆਲ?
ਦੇਖੋ ਜੀ, ਜਿਹੜੀ ਗੱਲ ਤਾਂ ਹੈਗੀ ਹੈ ਕਿ ਰੋਟੀ, ਕੱਪੜਾ ਔਰ ਮਕਾਨ, ਕੀ ਅਸੀਂ ਸਿਰਫ ਇੱਥੇ ਤੱਕ ਸਹਿਮਤ ਹਾਂ?
ਹੂੰ ਹੂੰ
ਗਰੀਬ ਦੇ ਬੱਚੇ ਨੇ ਡਾਕਟਰ ਨਹੀਂ ਬਣਨਾ, ਗਰੀਬ ਦੇ ਬੱਚੇ ਨੇ ਇੰਜੀਨੀਅਰ ਨਹੀਂ ਬਣਨਾ, ਗਰੀਬ ਦੇ ਬੱਚੇ ਨੇ ਆਰਮੀ 'ਚ ਨਹੀਂ ਜਾਣਾ। ਹੁਣ ਤੁਸੀਂ ਦੇਖੋ ਅੱਗੇ ਕਿੰਨਾ ਸ਼ੌਕ ਹੁੰਦਾ ਸੀ ਪਿੰਡਾਂ ਵਿੱਚ ਕਿ ਮੈਂ ਫੌਜ 'ਚ ਜਾਣਾ, ਮੈਂ ਪੁਲਿਸ 'ਚ ਜਾਣਾ।
ਹੂੰ
ਅੱਜ ਲੋਕ ਫੌਜ ਛੱਡ ਛੱਡ, ਪੁਲਿਸ ਛੱਡ ਛੱਡ ਕੇ ਕਿਹੜੇ ਪਾਸੇ ਜਾ ਰਹੇ ਨੇ?
ਬਿਲਕੁਲ।
ਔਰ ਅਸੀਂ ਇਹ ਦੇਖ ਰਹੇ ਹਾਂ ਆਉਣ ਵਾਲਾ ਭਵਿੱਖ ਸਾਡਾ ਡੇ ਬਾਈ ਡੇ ਥੱਲੇ ਜਾ ਰਿਹਾ, ਮੋਰਲ ਡਾਊਨ ਹੋ ਰਿਹਾ, ਬੱਚੇ ਪੜ੍ਹਾਈ ਨੂੰ ਵੀ ਛੱਡ ਰਹੇ ਨੇ, ਜਿਹੜੇ ਪੜ੍ਹ ਰਹੇ ਨੇ ਕੈਨੇਡਾ ਅਮਰੀਕਾ ਜਾ ਰਹੇ ਨੇ।
ਹੂੰ ਹੂੰ
ਆਹ ਬੈਠਾ ਤੁਹਾਡੇ ਸਾਹਮਣੇ ਮਿਸਾਲ ਕੈਨੇਡਾ ਅਮਰੀਕਾ ਦੀ।
ਹੂੰ
ਉੱਥੇ ਬਹੁਤ ਮਿਹਨਤਾਂ ਨੇ, ਬਹੁਤ ਬੱਚੇ ਔਖੇ ਨੇ, ਬੱਚੀਆਂ ਬਹੁਤ ਔਖੀਆਂ ਨੇ। ਮਾਂ-ਬਾਪ ਦੀ ਮਜਬੂਰੀ ਬਣ ਚੁੱਕੀ ਹੈ ਕਿ ਜਿਹੜੇ ਕਰਜ਼ਾ ਲੈ ਕੇ ਭੇਜ ਚੁੱਕੇ ਨੇ, ਪਿੱਛੇ ਨੂੰ ਆਵੇ ਤਾਂ ਆਵੇ ਕਿਵੇਂ, ਜਦ ਘਰ ਹੀ ਲੁਟਾ ਲਿਆ।
ਹੂੰ ਬਿਲਕੁਲ। ਤੇ ਇਹ ਜਿਹੜੀ ਦਿਲਾਂ ਦੇ ਦਰਦ ਨੇ ਪਰਿਵਾਰਾਂ ਦੇ, ਮਾਂ-ਬਾਪ ਤੋਂ ਬੱਚੇ ਦੂਰ ਬੈਠੇ ਆ ਇੱਕ ਦੂਜੇ ਤੋਂ, ਕੀ ਲੱਗਦਾ ਕਿ ਜਿਹੜੇ ਬੁਢਾਪੇ ਦਾ ਸਹਾਰਾ ਹੁੰਦੇ ਨੇ ਉਹ ਪਹਿਲਾਂ ਤਾਂ Punjab ਛੱਡ ਛੱਡ ਕੇ ਬਾਹਰ ਨੂੰ ਭੱਜੇ ਕਿਉਂ ਨੇ? ਨਸ਼ਿਆਂ ਦੇ ਡਰੋਂ ਮਾਂ-ਬਾਪ ਨੇ ਬਾਹਰ ਭੇਜਿਆ ਜਾਂ ਕਿਹੜੀ ਗੱਲੋਂ?
ਬਿਲਕੁਲ ਜੀ ਬਿਲਕੁਲ। ਮਾਂ-ਬਾਪ ਹੁਣ ਦੇਖੋ ਜੇ ਪੜ੍ਹਿਆ ਹੁੰਦਾ, ਜੇ ਕੜਿਆ ਹੁੰਦਾ, ਉਹ ਤਾਂ ਸੋਚ ਸਮਝ ਕੇ ਕਰਦਾ, ਨਹੀਂ ਪੁੱਤ ਤੂੰ ਮੇਰੇ ਅੱਖਾਂ ਦਾ ਤਾਰਾ, ਮੇਰੇ ਸਾਹਮਣੇ ਰਹਿ, ਤੂੰ ਜੋ ਕਰਨਾ ਚਾਹੁੰਦਾ ਮੈਂ ਇੱਥੇ ਤੈਨੂੰ ਕਰਾਊਂਗਾ।
ਹੂੰ ਹੂੰ ਹੂੰ
ਇੱਥੇ ਵੀ ਚਾਰ ਲੱਖ ਦੀ ਪੜ੍ਹਾਈ ਜੇ ਕਰਾਈ ਜਾਵੇ, ਦਸ ਲੱਖ ਲਾਇਆ ਜਾਵੇ, ਕੋਈ ਸਕਿੱਲ ਜੋਬ ਦਿੱਤੀ ਜਾਵੇ।
ਹੂੰ
ਹਾਂ, ਆਪਣੇ ਦੇਸ਼ ਦੇ ਵਿੱਚ ਇਸ ਟਾਈਮ ਬਹੁਤ ਐਜੂਕੇਸ਼ਨ ਦਾ ਔਰ ਬਿਜ਼ਨਸ ਦਾ ਔਰ ਸਕਿੱਲ ਜੋਬਸ ਦਾ ਬਹੁਤ ਉੱਚਾ ਮਨਾਰ ਹੈ।
ਹੂੰ
ਆਪਾਂ ਕਹਿ ਰਹੇ ਹਾਂ ਜੀ ਜੋਬਾਂ ਨਹੀਂ ਮਿਲ ਰਹੀਆਂ।
ਹੂੰ
ਅਸੀਂ ਜਦੋਂ ਲਾਈ ਦੂਜੇ ਪਾਸੇ ਦਿੱਤਾ, ਐਜੂਕੇਸ਼ਨ ਤੋਂ ਹਟਾ ਕੇ ਅਸੀਂ ਲਾਈ ਸਿਰਫ ਤੇ ਸਿਰਫ ਡਰ।
ਹੂੰ ਹੂੰ ਇੱਕ ਹਊਆ।
ਡਰ ਕਿਹੜਾ? ਹਊਆ।
ਹੂੰ
ਹਊਆ ਕਿਹੜਾ ਜੀ? ਪਹਿਲੀ ਗੱਲ ਤਾਂ ਇਹ ਧਰਮ ਦਾ।
ਹੂੰ
ਸਿੱਖ, ਮੁਸਲਮ, ਈਸਾਈ, ਆਪਾਂ ਜੇ ਹਿੰਦੂ ਦੀ ਗੱਲ ਕਰਦੇ ਸਾਰੇ ਭਾਈ ਭਾਈ ਹੈ।
ਹੂੰ ਬਿਲਕੁਲ ਸੱਚ ਹੈ ਜੀ।
ਅੱਜ ਹੁਣ ਇਹ ਗੱਲ ਕਿਉਂ ਹੁੰਦੀ ਹੈ ਕਿ ਜਦੋਂ ਵੀ ਕਿਤੇ ਬੈਠੇ ਹਾਂ, ਤੁਸੀਂ ਹਿੰਦੂ ਫੈਮਿਲੀ ਨੂੰ ਬਿਲੋਂਗ ਕਰਦੇ ਹੋ, ਤੂੰ ਪੱਗ ਬੰਨੀ ਸਰਦਾਰ ਫੈਮਿਲੀ ਨੂੰ ਬਿਲੋਂਗ ਕਰ।
ਹੂੰ
ਨਹੀਂ, ਹਿੰਦੂਆਂ ਦੇ ਵੀ ਪੱਗ ਬੰਨੀ ਜਾਂਦੀ ਸੀ,
ਬਿਲਕੁਲ ਬਿਲਕੁਲ। ਕਹਿੰਦੇ ਪਹਿਲਾਂ ਜੇਠਾ ਮੁੰਡਾ ਬਿਲਕੁਲ ਬਿਲਕੁਲ ਪੁਰਾਣੀ।
ਜੇਠਾ ਮੁੰਡਾ ਜਿਹੜਾ ਉਹ ਪੱਗ ਬੰਨ੍ਹਦਾ ਸੀ। ਇਸ ਕਰਕੇ ਅਸੀਂ ਦਵੈਤਾਂ ਤਾਂ ਆਪ ਪਾ ਲਈਆਂ।
ਹੂੰ
ਹੁਣ ਜਿਸ ਬੰਦੇ ਨੇ ਇਸ ਦਬਾਇਤ ਨੂੰ ਨਕਾਰਤਾ, ਮੈਂ ਕਹਿੰਦਾ ਕਿ ਜ਼ਿੰਦਗੀ ਦੇ ਵਿੱਚ ਉਹ ਪੁੰਨਦਾਨ ਦਾ ਕੰਮ ਕਰ ਰਿਹਾ।
ਹੂੰ ਹੂੰ
ਲੰਗਰ ਲਾਉਣੇ ਜਾਂ ਕਿਸੇ ਨੂੰ ਰੋਟੀ ਖਿਲਾਉਣੀ ਜਾਂ ਕੱਪੜਾ ਦੇਣਾ, ਬੁਲਾ ਬੁਲਾ ਕੇ ਤੇ ਨਾਲ ਉੱਤੇ ਵੀਡੀਓ ਤੇ ਫੋਟੋਆਂ ਪਾ ਦੇਣਾ, ਇਹ ਤਾਂ ਤੁਸੀਂ ਬੰਦੇ ਨੂੰ ਜਲੀਲ ਕਰ ਰਹੇ ਹੋ।
ਫੋਟੋਆਂ ਕਰਨੀਆਂ, ਬਿਲਕੁਲ।
ਗੁਪਤਦਾਨ ਕਰੋ ਜੇ ਅਸੀਂ ਕਰ ਸਕਦੇ ਹਾਂ।
ਹੂੰ
ਹਾਂ, ਨੀਡੀ ਹੈ ਜਿਹੜਾ ਤੁਹਾਨੂੰ ਪਤਾ ਕਿ ਤੁਹਾਡੇ ਕੋਲ ਤੀਜੀ ਵਾਰੀ ਆਇਆ, ਉਹਨੂੰ ਦੇ ਦਿਓ।
ਬਿਲਕੁਲ ਠੀਕ ਹੈ। ਅਟਵਾਲ ਸਾਹਿਬ, ਕੇਂਦਰ ਸਰਕਾਰ ਦੀ ਗੱਲ ਹੋ ਗਈ, ਸੂਬਾ ਸਰਕਾਰ ਦੀ ਗੱਲ ਹੋ ਗਈ, ਗੱਲ ਲੁਧਿਆਣੇ ਦੀ ਕਰਦੇ ਹਾਂ, ਲੁਧਿਆਣੇ ਪੱਛਮੀ ਦੀ ਵੀ ਕਰ ਲੈਂਦੇ, ਇੱਥੇ ਦੇ ਵਸਨੀਕ ਹਾਂ ਆਪਾਂ। ਲੁਧਿਆਣਾ ਪੱਛਮੀ ਇਸ ਵਕਤ ਨਾ ਆਪਣੇ ਆਪ ਨੂੰ ਅਨਾਥ ਮਹਿਸੂਸ ਕਰ ਰਿਹਾ। ਜਿਹੜੇ ਐਮ ਐਲ ਏ ਹੁੰਦੀ ਹੈ ਪੋਸਟ, ਉਹਨਾਂ ਨੂੰ ਰਿਪਰੈਜ਼ੈਂਟ ਕਰਦੇ, ਉਹਨਾਂ ਦੀ ਆਵਾਜ਼ ਅਸੈਂਬਲੀ 'ਚ ਬਣਦੀ ਹੈ, ਉਸ ਵਕਤ ਆਵਾਜ਼ ਨਹੀਂ ਮੌਜੂਦ। ਕੀ ਲੱਗਦਾ ਲੋਕ ਤੁਹਾਨੂੰ ਵੀ ਪਿਆਰ ਕਰਦੇ ਆ, ਤੁਹਾਨੂੰ ਵੀ ਚਾਹੁੰਦੇ, ਸਾਨੂੰ ਪਤਾ ਲੱਗਿਆ ਕਿ ਬਿੱਟੂ ਅਟਵਾਲ ਅੱਗੇ ਆਓ, ਸਾਡੀ ਆਵਾਜ਼ ਬਣੋ। ਇਹ ਸਾਰੇ ਸਿਨੈਰੀਓ ਨੂੰ ਕਿਵੇਂ ਦੇਖਦੇ ਹੋ, ਦਿਲ 'ਚ ਕੀ ਵਿਚਾਰ ਆਉਂਦੇ ਆ, ਸਾਂਝੇ ਕਰੋ ਦਰਸ਼ਕਾਂ ਨਾਲ।
ਪਹਿਲੀ ਗੱਲ ਜੀ, ਮੈਂ ਪਹਿਲਾਂ ਵੀ ਆਪਣੀ ਪਹਿਲੀ ਇੰਟਰਵਿਊ ਦੇ ਵਿੱਚ ਕਿਹਾ ਸੀ ਕਿ ਮੈਂ ਇੱਕ ਸਪੀਕਰ ਹਾਂ, ਮੈਂ ਮਾਈਕ ਬਣਨਾ, ਔਰ ਮੇਰੇ ਕੋਲੇ ਲੋਕ ਆਉਂਦੇ ਆ, ਮੇਰੇ ਨਾਲ ਗੱਲ ਵੀ ਕਰਦੇ ਆ, ਮੈਂ ਲੋਕਾਂ ਨੂੰ ਰੋਜ਼ਮੱਰਾ 'ਚ ਮਿਲਦਾ ਵੀ ਹਾਂ।
ਹੂੰ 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 ਹੂੰ
ਮੇਰੇ ਪੁਰਾਣੇ ਰਿਲੇਸ਼ਨ, ਅੱਜ ਮੇਰੀ ਸੱਠ ਸਾਲ ਦੀ ਉਮਰ ਹੋ ਗਈ ਹੈ ਤੇ ਮੈਂ ਜਿਹੜੇ ਲੋਕਾਂ ਨੂੰ ਗਲੀਆਂ 'ਚ ਖੇਡਿਆ, ਮੈਨੂੰ ਤੁਸੀਂ ਕਿਸੇ ਗਲੀ ਦਾ, ਮਹਾਰਾਜ ਨਗਰ ਦਾ, ਊਧਮ ਸਿੰਘ ਨਗਰ ਦਾ, ਮੈਨੂੰ ਕਿਚਲੂ ਨਗਰ ਦਾ, ਮੈਨੂੰ ਸਿਵਲ ਲਾਈਨ ਦੇ ਏਰੀਏ ਦਾ, ਮੈਨੂੰ ਸਰਾਭਾ ਨਗਰ ਦਾ, ਗੁਰਦੇਵ ਨਗਰ ਦਾ, ਮੈਨੂੰ ਕੁਮਾਰ ਮੰਡੀ ਦਾ, ਕੱਲੇ ਕੱਲੀ ਰੋਡ ਦਾ, ਕੱਲੇ ਕੱਲੇ ਘਰ ਦਾ ਪੁੱਛ ਲਓ ਉੱਥੇ ਕੌਣ ਰਹਿੰਦਾ, ਮੈਨੂੰ ਪਤਾ।
ਹੂੰ ਹੂੰ
ਮੈਂ ਜਦੋਂ ਜਾ ਕੇ ਮਿਲਦਾ ਨਾ, ਗੱਲ ਪਤਾ ਕੀ ਹੁੰਦੀ ਹੈ ਕਿ ਗੋਗੀ ਵੀ ਬਹੁਤ ਵਧੀਆ ਇਨਸਾਨ, ਸਾਡੇ ਤੋਂ ਰੱਬ ਨੇ ਕਿਉਂ ਖੋਹ ਲਿਆ।
ਹੂੰ ਹੂੰ
ਮੈਂ ਕਿਹਾ ਵੀ ਚੰਗੇ ਬੰਦੇ ਦੀਆਂ ਰੱਬ ਨੂੰ ਲੋੜਾਂ, ਪਰ ਦੁੱਖ ਬਹੁਤ ਹੈ।
ਹੂੰ
ਪਰ ਲੀਡਰ ਹੋਰ ਵੀ ਬਹੁਤ ਵਧੀਆ ਨੇ, ਮੈਂ ਸਾਰੇ ਲੀਡਰਾਂ ਦੀ ਪ੍ਰੇਜ਼ ਕਰਦਾ ਕਿ ਲੀਡਰ ਸਾਰੇ ਚੰਗੇ ਹੁੰਦੇ ਨੇ, ਪਰ ਉਹਨਾਂ ਦੇ ਕੰਮ ਕਰਨ ਦੇ ਤਰੀਕੇ, ਲੋਕਾਂ ਨੂੰ ਝੂਠਾ ਭਰੋਸਾ ਦੇ ਕੇ ਵੋਟਾਂ ਲੈ ਕੇ ਮੁੜ ਕੇ ਹਾਲ ਨਾ ਪੁੱਛਣਾ, ਘਰ ਦੇ ਵਿੱਚ ਆ ਕੇ ਬੈਲ ਮਾਰਨੀ, ਕਹਿਣਾ ਘਰੇ ਹੈ ਨਹੀਂ ਨਾ। ਜਿਨ੍ਹਾਂ ਨੇ ਸਾਨੂੰ ਚੁਣਿਆ ਨਾ, ਸਾਡੀ ਆਵਾਜ਼ ਹੈ, ਤੇ ਸਾਨੂੰ ਫਿਰ ਉਹਨਾਂ ਦੀ ਆਵਾਜ਼ ਬਣ ਕੇ, ਮਾਈਕ ਬਣ ਕੇ ਗੂੰਜਣਾ ਵੀ ਪੈਂਦਾ।
ਹੂੰ ਅਟਵਾਲ ਸਾਹਿਬ, ਸਿੱਧੀਆਂ ਸਾਫ਼ ਗੱਲਾਂ ਕਰੀ ਜਾਂਦੇ ਹੋ, ਕਿਤੇ ਕਿਸੇ ਦੇ ਦਿਲ 'ਚ ਐਵੇਂ ਦੁਸ਼ਮਣੀ ਨਾ ਪਾ ਕੇ ਬਹਿ ਜਾਓ, ਉਹਨਾਂ ਕਹਿਣਾ ਸਾਡੇ ਬਾਰੇ ਸਿੱਧੀ ਗੱਲ ਕਰੀ ਜਾਂਦਾ ਇਹ।
ਦੇਖੋ ਜੀ, ਉਹ ਅਕਾਲ ਪੁਰਖ ਦੀ ਮਿਹਰ ਹੋਣੀ ਚਾਹੀਦੀ ਹੈ।
ਹੂੰ
ਮੈਂ ਨਾ ਕਿਸੇ ਦਾ ਦੁਸ਼ਮਣ, ਨਾ ਮੈਂ ਕਿਸੇ ਦਾ ਦੋਸਤ। ਮੈਂ ਸੱਚ ਦਾ ਦੋਸਤ ਹਾਂ ਤੇ ਜਿਹੜਾ ਝੂਠ ਹੈ ਉਹਦਾ ਮੈਂ ਦੁਸ਼ਮਣ ਹਾਂ।
ਹੂੰ ਹੂੰ ਹੂੰ
ਲੋਕਾਂ ਲਈ ਜੇ ਕਿਸੇ ਨੇ ਨਹੀਂ ਕੋਈ ਕੀਤਾ ਤਾਂ ਉਹਦੇ ਸਾਹਮਣੇ ਜਾ ਕੇ ਮੈਂ ਕਹਿਣਾ ਵੀ ਭਾਈ ਸਾਹਿਬ, ਉਦੋਂ ਝੂਠਾ ਲਾਰਾ ਲਾ ਕੇ ਗਏ ਸੀ, ਅੱਜ ਕਰੋ, ਕੀਤਾ ਕਿਉਂ ਨਹੀਂ? ਹੁਣ ਵੋਟਾਂ ਮੰਗਣ ਆਏ ਹੋ, ਵੋਟਾਂ ਲੋਕ ਦੇਣ ਕਿਉਂ?
ਹੂੰ
ਸਾਨੂੰ ਵੀ ਸੁਨੇਹਾ ਆਉਂਦਾ, ਅਟਵਾਲ ਸਾਹਿਬ ਤੁਸੀਂ ਆਹ ਬੰਦਿਆਂ ਨੂੰ ਕਹਿ ਕੇ ਵੋਟਾਂ ਪਵਾ ਦਿਓ।
ਹੂੰ ਹੂੰ
ਮੈਂ ਕਿਹਾ ਜੀ ਵੋਟਾਂ ਪਾਉਣਗੇ, ਪਰ ਜਿਹੜੇ ਇਹਨਾਂ ਦੇ ਕੰਮ ਆਪਾਂ ਉਹ ਤਾਂ ਕਰ ਦਈਏ ਪਹਿਲਾਂ। ਤੇ ਕੰਮ ਕਰਾਉਣ ਦੀ ਖਾਤਰ ਅੱਗੇ ਲੱਗ ਕੇ।
ਬਿਲਕੁਲ। ਬੜੀ ਕਲੈਰਿਟੀ ਨਾਲ ਗੱਲ ਕਰ ਰਹੇ ਹੋ, ਇੱਕ ਜਿਵੇਂ ਨਾ ਕਿ ਐਨਾਲਿਟੀਕਲ ਜੀ ਅਪਰੋਚ ਹੁੰਦੀ ਹੈ ਪੂਰੇ ਹਿਸਾਬ ਕਿਤਾਬ ਵਾਲੀ, ਉਸ ਅਪਰੋਚ ਨਾਲ, ਵਿਜ਼ਨ ਨਾਲ ਗੱਲ ਕਰ ਰਹੇ ਹੋ। ਪਰ ਕੀ ਲੱਗਦਾ ਲੁਧਿਆਣਾ ਪੱਛਮੀ ਵਾਸਤੇ ਜੇਕਰ ਤੁਸੀਂ ਆਵਾਜ਼ ਬਣਦੇ ਹੋ, ਠੀਕ ਹੈ, ਤਾਂ ਫਿਰ ਤੁਸੀਂ ਕੀ ਕੁਝ ਕਰੋਗੇ ਆਪਣੇ ਇਸ ਹਲਕੇ ਵਾਸਤੇ? ਸਵਾਲ।
ਪਹਿਲੀ ਗੱਲ ਤਾਂ ਜੀ ਹਲਕੇ ਵਾਸਤੇ ਕਰਨ ਦਾ ਜਿਹੜਾ ਮਨਸੂਬਾ ਹੈ ਉਹ ਲੋਕਾਂ ਨੇ ਹੀ ਮੇਰੇ ਤੋਂ ਕਰਾਉਣਾ।
ਹੂੰ
ਮੈਂ ਕੌਣ ਆ ਜੀ ਕਰਨ ਵਾਲਾ?
ਹੂੰ
ਅਗਰ ਮੈਨੂੰ ਉਸ ਅਕਾਲ ਪੁਰਖ ਨੇ ਸਜ਼ਾ ਸੇਵਾ ਲਾਈ ਹੋਈ ਨਾ, ਤਾਂ ਮੈਂ ਆਪੇ ਕਰੀ ਕੁਰੀ ਜਾਣਾ।
ਹੂੰ ਹੂੰ ਹੂੰ
ਫੁਰਨਾ ਉੱਪਰੋਂ ਆਉਂਦਾ ਹੁੰਦਾ, ਇਹ ਕੋਈ ਬੰਦਾ ਲੈ ਕੇ ਨਹੀਂ ਆਉਂਦਾ। ਮੈਂ ਘਰੋਂ ਕੋਈ ਪੈਸਾ ਨਹੀਂ ਲਾਉਣਾ।
ਹੂੰ
ਕੀ ਹੈ, ਮੈਂ ਕਿਸੇ ਨੂੰ ਆਏ ਨੂੰ ਚਾਹ ਪਾਣੀ ਪਿਲਾ ਦੂੰਗਾ ਜਾਂ ਇੱਕ ਪਾਰਟੀ ਕਰ ਦੂੰਗਾ ਜਾਂ ਮੈਂ ਹਾਰ ਪਵਾ ਲੂੰਗਾ ਗਲਾਂ 'ਚ।
ਹੂੰ ਹੂੰ ਹੂੰ
ਹਾਰ ਤਾਂ ਉਹ ਪੈਂਦਾ ਚੰਗਾ ਲੱਗਦਾ ਹੁੰਦਾ ਜਦੋਂ ਕਿਸੇ ਵੱਲ ਜਾਈਏ ਤਾਂ ਲੋਕ ਇਹ ਕਹਿਣ ਕਿ ਵੀ ਸਾਡਾ ਆਪਣਾ ਆ ਗਿਆ, ਸਾਡਾ ਬਿੱਟੂ ਆ ਗਿਆ।
ਬਿਲਕੁਲ। ਹੂੰ
ਹੁਣ ਛੋਟੇ ਨਾਵਾਂ ਨਾਲ ਜਾਣਿਆ ਜਾਂਦਾ ਨਾ ਜਿਹੜਾ ਬੰਦਾ, ਉਹ ਉਹਨਾਂ ਦੇ ਦਿਲ ਦਾ ਹੀ ਹੁੰਦਾ, ਹਰਮਨ ਪਿਆਰਾ ਹੁੰਦਾ।
ਬਿਲਕੁਲ ਬਿਲਕੁਲ।
ਕਿਉਂ?
ਹੂੰ ਹੂੰ
ਕਿਉਂਕਿ ਉਹਨਾਂ ਲਈ ਕੁਝ ਕਰ ਰਿਹਾ। ਕਰਨ ਦੀ ਆਵਾਜ਼ ਇਹ ਹੈ, ਜੇ ਤੁਸੀਂ ਕੁਝ ਕਰਕੇ ਦਿਖਾਇਆ, ਆਪਣੀ ਚੀਜ਼ ਆਪਣੇ ਇਲਾਕੇ ਨੂੰ ਤੁਸੀਂ ਵਧੀਆ ਬਣਾ ਕੇ ਦਿਖਾਉਂਦੇ ਆ, ਤਾਂ ਵਰਲਡ ਦੇ ਵਿੱਚ ਵੀ ਪ੍ਰੇਜ਼ ਹੁੰਦੀ ਹੈ।
ਹੂੰ
ਕੁਝ ਲੋਕਾਂ ਨੇ ਛੋਟੇ ਜਿਹੇ ਦਾਇਰੇ 'ਚ ਰਹਿ ਕੇ ਆਪਣੇ ਇਲਾਕੇ ਨੂੰ ਸਵਾਰਿਆ ਤਾਂ ਵਰਲਡ ਦੇ ਵਿੱਚ ਉਹਦੀ ਪ੍ਰੇਜ਼ ਹੋਈ ਆ, ਉਹਨੂੰ ਰਾਸ਼ਟਰਪਤੀ ਨੇ ਵੀ ਅਵਾਰਡ ਦਿੱਤਾ।
ਹੂੰ ਹੂੰ।
ਕਰਨਾ ਪੈਣਾ।
ਲੁਧਿਆਣਾ ਪੱਛਮੀ ਵਾਸਤੇ ਕੀ ਕੀ ਸੋਚਦੇ ਹੋ? ਗੱਲ ਫਿਰ ਆ ਜਾਂਦੀ ਹੈ, ਜੇ ਆਪਾਂ ਹੋਸਪਿਟੈਲਿਟੀ ਦੀ ਗੱਲ ਕਰੀਏ, ਹਸਪਤਾਲਾਂ ਦੀ ਗੱਲ ਕਰੀਏ, ਸਰਕਾਰੀ ਸਕੂਲਾਂ ਦੀ ਜਾਂ ਪ੍ਰਾਈਵੇਟ ਸਕੂਲਾਂ ਦੀ ਗੱਲ ਕਰੀਏ, ਪਾਰਕਾਂ ਦੀ ਗੱਲ ਕਰੀਏ, ਸਿਕਿਉਰਿਟੀ ਦੀ ਗੱਲ ਕਰੀਏ ਕਿ ਕੋਈ ਸਨੈਚਿੰਗ ਨਾ ਹੋਵੇ, ਲੁੱਟਾਂ ਖੋਹਾਂ ਨਾ ਹੋਣ, ਕੀ ਕੁਛ ਮੈਪ ਜਾਂ ਦਿਮਾਗ 'ਚ ਤਿਆਰ ਹੋਇਆ ਹੋਇਆ ਕਿ ਜੇਕਰ ਆਵਾਜ਼ ਬਣਦੇ ਹੋ ਤਾਂ ਕਿਹੜੇ ਕਿਹੜੇ ਮੁੱਦੇ ਇਹਨਾਂ ਦੇ ਚੁੱਕੋ?
ਇੱਕ ਤਾਂ ਜੀ ਮੈਂ ਹੁਣ ਚੰਡੀਗੜ੍ਹ ਦੇ ਵਿੱਚ ਨੋਟ ਕੀਤਾ, ਮੈਂ ਚੰਡੀਗੜ੍ਹ 'ਚ ਵੀ ਰਿਹਾ।
ਹੂੰ
ਚੰਡੀਗੜ੍ਹ ਦੇ ਵਿੱਚ ਕ੍ਰਾਈਮ ਕਿਉਂ ਘੱਟ ਆ? ਉੱਥੇ ਦੀ ਪੁਲਿਸ ਜਿਹੜੀ ਆ ਉਹ ਵੀ ਐਫੀਸ਼ੀਐਂਟ ਆ ਪੂਰੀ, ਉਹਨਾਂ ਦੇ ਕੈਮਰਾਜ਼ ਜਿਹੜੇ ਹੈਗੇ ਨੇ, ਬਹੁਤ ਵੱਡੀ ਗੱਲ ਆ।
ਹੂੰ ਬਿਲਕੁਲ, ਇਹ ਵੱਡੀ ਗੱਲ ਹੈ। ਹੂੰ
ਔਰ ਕੈਮਰਾਜ਼ ਲਾਉਣ ਵਾਸਤੇ ਤੁਸੀਂ ਬਲੀਵ ਕਰੋਗੇ, ਛੱਤੀ ਥਾਣੇ ਦੇ ਵਿੱਚ ਮੈਂ ਰਹਿੰਦਾ ਸੀ, ਪੰਦਰਾਂ ਸੌ ਇਕਾਹਠ ਛੱਤੀ ਡੀ ਮੇਰਾ ਘਰ ਸੀ ਕਾਰਨਰ।
ਹੂੰ ਹੂੰ
ਮੈਂ ਫਿਰ ਆ ਗਿਆ ਇੱਥੇ, ਵੇਚ ਕੇ ਆ ਗਿਆ ਜੀ ਮੈਂ ਇੱਥੇ।
ਹੂੰ ਹੂੰ
ਔਰ ਉਸ ਥਾਣੇ 'ਚ ਮੈਂ ਫਸਟ ਬੰਦਾ ਸੀ ਜਿਹਨੇ ਅਪਰੋਚ ਕੀਤੀ ਸੀ ਕਿ ਤੁਸੀਂ ਕਿੰਨੇ ਕੈਮਰੇ ਲਾਉਣੇ, ਜੇ ਬਜਟ ਘਟਦਾ ਹੋਇਆ ਤਾਂ ਮੈਨੂੰ ਦੱਸਿਓ।
ਹੂੰ ਹੂੰ
ਕਿਉਂ? ਕਿਉਂਕਿ ਅਸੀਂ ਇਹ ਵੀ ਦੇਖਣਾ ਕਿ ਉਸ ਜਨਤਾ ਦੇ ਵਿੱਚ ਅਸੀਂ ਵੀ ਆ ਨਾ, ਕੱਲ੍ਹ ਨੂੰ ਕਿਤੇ ਨਾ ਕਿਤੇ ਅਗਲਾ ਕਹਿੰਦਾ ਨਾ ਕੋਈ ਗੱਲ ਨਹੀਂ, ਉਹਦੇ ਘਰ ਲੁੱਟਿਆ ਗਿਆ ਕੋਈ ਗੱਲ ਨਹੀਂ।
ਹੂੰ
ਫਿਰ ਉਹ ਕਹਿੰਦਾ ਜੀ ਆਪਣੇ ਗੁਆਂਢੀਆਂ ਦੇ ਲੁੱਟਿਆ ਗਿਆ, ਕਹਿੰਦਾ ਕੋਈ ਗੱਲ ਨਹੀਂ।
ਹੂੰ
ਕਹਿੰਦਾ ਜਦੋਂ ਸਾਡੇ ਲੁੱਟਿਆ ਗਿਆ, ਕਹਿੰਦਾ ਬਾਹਰ ਉੱਠ ਕੇ ਰੌਲਾ ਪਾਵੇ ਤੇ ਸਾਰਾ ਮੁਹੱਲਾ ਕਹਿੰਦਾ ਹੁਣ ਕੋਈ ਗੱਲ ਨਹੀਂ।
ਹੂੰ
ਇਸ ਕਰਕੇ ਕਿ ਸਾਨੂੰ ਪਹਿਲਾਂ ਤਾਂ ਦੇਖੋ ਜੀ ਕੈਮਰਿਆਂ ਦੀ ਵੀ ਲੋੜ ਹੈ, ਸਾਨੂੰ ਸੜਕਾਂ ਦੀ ਵੀ ਲੋੜ ਹੈ, ਸਾਨੂੰ ਅਗਲੇ ਪੁਰਾਣਾ ਸੀਵਰੇਜ ਪਿਆ ਹੋਇਆ ਜੀ, ਪੁਰਾਣੀਆਂ ਪਾਈਪਲਾਈਨਸ ਪਈਆਂ ਹੋਈਆਂ ਜੀ, ਅਸੀਂ ਨਿੱਤ ਦਿਹਾੜੇ ਪਾਈਪਲਾਈਨਸ ਪੈ ਜਾਂਦੀਆਂ।
ਹੂੰ ਹੂੰ ਹੂੰ
ਤੁਸੀਂ ਕਿਉਂ ਨਹੀਂ ਪੰਜਾਹ ਸਾਲ ਦਾ ਪਹਿਲਾਂ ਸੋਚ ਕੇ ਚੱਲਦੇ?
ਹੂੰ ਹੂੰ
ਸੜਕਾਂ ਦਾ ਪੰਜਾਹ ਸਾਲ ਦਾ ਕਿਉਂ ਨਹੀਂ ਸੋਚ ਕੇ ਚੱਲਦੇ?
ਹੂੰ ਬਿਲਕੁਲ ਠੀਕ ਹੈ।
ਠੀਕ ਹੈ ਨਾ? ਜਦੋਂ ਪਰਸੈਂਟੇਜ ਕਰਾਂਗੇ ਠੇਕੇਦਾਰਾਂ ਦੇ ਨਾਲ, ਫਿਰ ਤੁਹਾਨੂੰ ਪਤਾ ਜੀ ਗੱਲ ਤਾਂ ਉਹੀ ਹੈ ਕਿ ਗੁੜ ਦਾ ਕੜਾਹ ਹੀ ਬਣਨਾ।
ਹੂੰ
ਉਹਨਾਂ ਨੇ ਲਿਆ ਕੇ ਗੁੜ ਦਾ ਸੀਰਾ ਸਿੱਟ ਦੇਣਾ ਉੱਤੇ, ਫਿਰ ਬਜਰੀ ਪਾ ਦੇਣੀ।
ਹੂੰ
ਸਕੂਲਾਂ ਦੀ ਗੱਲ ਆ ਗਈ। ਤੁਸੀਂ ਸਕੂਲਾਂ ਦੀ ਅੱਜ ਦੀ ਡੇਟ ਦੇ ਵਿੱਚ, ਹੁਣ ਪਿੱਛੇ ਜੇ ਮੈਨੂੰ ਊਧਮ ਸਿੰਘ ਨਗਰ ਜਾਣ ਦਾ ਮੌਕਾ ਮਿਲਿਆ, ਉੱਥੇ ਵੀ ਦੋ ਤਿੰਨ ਸਕੂਲ ਨੇ।
ਹੂੰ
ਪਰਲੀ ਗੌਰਮੈਂਟ ਦਇਆਨੰਦ ਹਸਪੀਟਲ ਵਾਲੀ ਰੋਡ ਤੇ ਵੀ ਸਕੂਲ ਹੈਗਾ, ਉਰਲੇ ਪਾਸੇ ਆ ਜਾਓ ਤੁਸੀਂ, ਇੱਧਰ ਵੀ ਕੁੰਦਨ ਵਿੱਦਿਆ ਪਬਲਿਕ ਸਕੂਲ ਹੈਗਾ, ਤੇ ਹੋਰ ਤੁਸੀਂ ਸਿਵਲ ਲਾਈਨ ਦੇ ਏਰੀਏ ਦੇ ਕਿੰਨੇ ਸਕੂਲ ਨੇ।
ਹੂੰ ਹੂੰ ਹੂੰ
ਕਿਉਂ ਨਾ ਇਹ ਸਕੂਲਾਂ ਨੂੰ ਵਧਾ ਵਧੀਆ ਮਨਾਰ ਇਸ ਲੈਵਲ ਤੇ ਬਣਾਇਆ ਜਾਵੇ ਜਿਵੇਂ ਹੁਣ ਦਿੱਲੀ 'ਚ ਬਣਾਏ ਗਏ ਆ ਜੀ।
ਹੂੰ
ਦਿੱਲੀ 'ਚ ਬਣਾਉਣ ਵਾਸਤੇ ਸੈਂਟਰ ਸਰਕਾਰ ਦਾ ਵੀ ਹੱਥ ਹੈ।
ਹੂੰ
ਸੈਂਟਰ ਸਰਕਾਰ ਨੇ ਵੀ ਉਹਨਾਂ ਨੂੰ ਚੀਜ਼ਾਂ ਪ੍ਰੋਵਾਈਡ ਕੀਤੀਆਂ ਤਾਂ ਹੀ ਬਣਿਆ ਨਾ।
ਹੂੰ ਬਿਲਕੁਲ।
ਫੰਡਿੰਗ ਤਾਂ ਸੈਂਟਰ ਤੋਂ ਹੀ ਲੈਣੀ ਪੈਂਦੀ ਹੈ। ਉਹ ਲੈਣੀ ਕਿਵੇਂ ਆ, ਤਾਲਮੇਲ ਕਿਵੇਂ ਬਣਾਉਣਾ, ਇਹ ਬੰਦੇ ਦੀ ਕੁਆਲਿਟੀ, ਆਪਦੀ ਸੋਚ ਹੋਣੀ ਚਾਹੀਦੀ।
ਅਟਵਾਲ ਸਾਹਿਬ, ਨੌਜਵਾਨ ਪੀੜ੍ਹੀ ਬਾਹਰ ਦਾ ਰੁੱਖ ਨਾ ਕਰੇ, ਬਾਹਰ ਨੂੰ ਭੱਜੇ ਨਾ, ਪ੍ਰਾਇਓਰਟੀ ਬਾਹਰ ਨੂੰ ਨਾ ਰੱਖੇ, ਤਾਂ ਆਪਣੇ ਹਲਕੇ ਦੇ ਵਿੱਚ ਨੌਜਵਾਨਾਂ ਵਾਸਤੇ ਨੌਕਰੀਆਂ ਵਾਸਤੇ ਕੀ ਕੁਝ ਦਿਮਾਗ 'ਚ ਹੈਗਾ, ਦੱਸੋ।
ਮੇਰਾ ਤਾਂ ਇਹ ਸੋਚ ਹੈ ਜੀ, ਅਗਰ ਇਲਾਕੇ ਦੇ ਵਿੱਚ ਕੋਈ ਸਕਿੱਲ ਜੌਬ ਦਾ, ਕੋਈ ਸਕਿੱਲ ਦੀਆਂ I T Is ਹੈਗੀਆਂ, ਇਸ ਟਾਈਪ ਦੀਆਂ ਹੈਗੀਆਂ, ਅਸੀਂ ਅਗਰ ਮੁਹੱਲੇ ਦੇ ਵਿੱਚ ਹਜ਼ਾਰ ਲੋਕ ਰਹੇ ਆ ਤੇ ਕਿਉਂ ਨਾ ਅਸੀਂ ਉਸ ਚੀਜ਼ ਨੂੰ ਅਡੋਪਟ ਕਰੀਏ ਕਿ ਸਾਡੇ ਏਰੀਏ 'ਚ ਕਿੰਨੇ ਬੰਦੇ ਆ ਕਿ ਜਿਹੜੇ ਉੱਥੇ ਕਰਨਾ ਚਾਹੁੰਦੇ ਪਰ ਘਰੋਂ ਉਹ ਹਲਕੇ ਨੇ, ਉਹਨਾਂ ਲਈ ਅਸੀਂ ਸਾਰੇ ਕਿਉਂ ਨਹੀਂ ਕੋਲੈਬੋਰੇਸ਼ਨ ਕਰ ਸਕਦੇ?
ਹੂੰ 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 ਹੂੰ
ਜੇ ਨਹੀਂ ਕਰ ਸਕਦੇ ਤਾਂ ਅਸੀਂ ਵੈਸੇ ਹੀ ਕੋਲੈਬੋਰੇਸ਼ਨ ਕਰਕੇ ਉੱਥੇ ਫੰਡਿੰਗ ਕਰਨੀ ਸ਼ੁਰੂ ਕਰ ਦਈਏ, ਬਾਹਰੋਂ ਵੀ ਸਾਡੇ ਰਿਸ਼ਤੇਦਾਰ ਆ ਉਹਨਾਂ ਤੋਂ ਲਿਆ ਕੇ ਇੱਥੇ ਦੇਣੀ ਸ਼ੁਰੂ ਕਰ ਦਈਏ। ਕੋਈ ਸਕਿੱਲ ਬੰਦੇ ਨੂੰ ਹੋਣੀ ਚਾਹੀਦੀ ਹੈ। ਆਹ ਨਹੀਂ ਕਿ ਦਾਲ ਆਟਾ ਰੋਟੀ, ਨਾ ਨਾ, ਪੱਲੇ ਕੁਛ ਹੋਣਾ ਚਾਹੀਦਾ।
ਦੱਸ। ਯਾਨੀ ਇਹ ਨਹੀਂ ਵੀ ਕੰਮ ਨਾ ਕਰੋ ਵੀ ਤਾਂ ਰੋਟੀ ਪਾਣੀ ਸਰ ਜਾਊਗਾ, ਕੰਮ ਕਰੋ, ਸਕਿਲਡ ਬਣੋ, ਅਸਿਸਟ ਕਰਨ ਨੂੰ ਅਟਵਾਲ ਬਾਈ ਹੁਣੀ ਬੈਠੀ ਨੇ। ਹੈ, ਪੱਕੀ ਗੱਲ ਹੈ ਜੀ।
ਬੈਠੇ ਨੇ, ਬਿਲਕੁਲ ਪੱਕੀ ਗੱਲ ਹੈ ਜੀ। ਔਰ ਲੋਕਾਂ ਦਾ ਸਾਥ ਵੀ ਲਵਾਂਗੇ ਔਰ ਕਹਿ ਕੇ ਲਵਾਂਗੇ।
ਹੂੰ
ਤੁਸੀਂ ਉੱਦਾਂ ਮੈਂ ਦੇਖਿਆ ਕਿ ਕਿਸੇ ਦਾ ਵਿਆਹ ਹੁੰਦਾ, ਆਪਾਂ ਕਹਿ ਦਿੰਦੇ ਹਾਂ ਕਿਸੇ ਦਾ ਵਿਆਹ ਜੀ, ਉੱਥੇ ਬਹੁਤ ਸਾਰੀਆਂ ਪਕਵਾਨ ਪੱਕਣੇ ਆ, ਤੁਸੀਂ ਨਾ ਪਕਾਓ ਜੀ, ਸਾਦਾ ਲੰਗਰ ਚਲਾਓ, ਗੁਰਦੁਆਰਾ ਸਾਹਿਬ ਚ ਲਾਮ ਲਾਓ, ਮੰਦਰ ਚ ਲਾਵਾਂ ਲਾਓ, ਉੱਥੋਂ ਪੈਸੇ ਇਕੱਠੇ ਕਰਕੇ ਉਹਨੂੰ ਬੱਚੇ ਨੂੰ ਇਹ ਕਹੋ ਕਿ ਪੁੱਤ ਜਿੰਨਾ ਕੁ ਪੜ੍ਹ ਲਿਆ ਠੀਕ ਆ, ਗਾਂਹ ਕੋਈ ਸਕਿੱਲ ਲੈਣੀ ਆ ਤਾਂ ਉਹਦੇ ਲਈ ਤੈਨੂੰ ਅਸੀਂ ਆਹ ਫੰਡ ਕਰਾਂਗੇ।
ਹੂੰ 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 ਮਤਲਬ ਜੇ ਆਪਾਂ ਕਹੀਏ ਕੋ ਲਾਈਨ ਮੈਂ ਸੁਣੀ ਹੋਈ, ਕਹਿੰਦੇ ਸਾਦੇ ਭੋਗ ਸਾਦੇ ਵਿਆਹ ਸਾਦੇ ਭੋਗ, ਨਾ ਚਿੰਤਾ ਨਾ ਰੋਗ ਹੈ।
ਦੇਖ ਲਓ, ਬਹੁਤ ਸੱਚਾਈ ਹੈ ਜੀ, ਬਿਲਕੁਲ ਬਿਲਕੁਲ ਬਿਲਕੁਲ।
ਬਿਲਕੁਲ। ਤੇ ਜੇ ਇਲਾਕੇ ਨੂੰ ਸਵਾਰਨਾ ਹੈ, ਆਪਣੇ ਸ਼ਹਿਰ ਨੂੰ ਸਵਾਰਨਾ, ਸੂਬੇ ਨੂੰ ਸਵਾਰਨਾ, ਤੇ ਗੱਲਾਂ ਤੇ ਅਮਲ ਤਾਂ ਕਰਨਾ ਹੀ ਪੈਣਾ,
ਅਮਲ ਵੀ ਕਰਨਾ ਪੈਣਾ ਤੇ ਆਵਾਜ਼ ਉਠਾਉਣੀ ਵੀ ਪੈਣੀ ਹੈ। ਔਰ ਜੇ ਮੈਂ ਕਿਸੇ ਦੇ ਘਰ ਗਿਆ ਨਾ ਤਾਂ ਮੈਨੂੰ ਉਹ ਕਹਿਣ ਵੀ ਕਾਕਾ ਤੂੰ ਕੀ ਕਰੇਂਗਾ, ਮੈਨੂੰ ਕੁਐਸਚਨ ਕਰਨ, ਔਰ ਨਾਲੇ ਕਹਿ ਦੇਣ ਕਿ ਲਿਖ ਕੇ ਵੀ ਦੇ ਦੇ, ਤੇ ਸਵਾਦ ਇਹ ਆਵੇ ਜਿੱਦਣ ਕੁਛ ਕਰਕੇ ਦਿਖਾਈਏ ਅਗਲੇ ਕਹਿਣ ਵੀ ਤੇਰੀ ਪਰਚੀ ਪਾੜਤੀ।
ਉਠਾਉਣੀ ਵੀ ਪੈਣੀ ਹੈ। ਹੂੰ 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 ਕਿਆ ਬਾਤ ਹੈ, ਕਿਆ ਬਾਤ ਹੈ। ਸੋ ਇਹ ਸਨ ਬਾਈ ਤਿੰਦਰਜੀਤ ਸਿੰਘ ਉਰਫ ਬਿੱਟੂ ਅਟਵਾਲ ਜੀ, ਜਿਨ੍ਹਾਂ ਨੇ ਸਾਫ਼ ਕਿਹਾ ਕਿ ਜੇ ਜੋ ਮੈਂ ਕਹੂੰਗਾ ਉਹ ਕਰੂੰਗਾ ਵੀ, ਨਹੀਂ ਤਾਂ ਤੁਹਾਡੀ ਕਚਹਿਰੀ 'ਚ ਵੀ ਹਾਜ਼ਰ ਹਾਂ, ਜੋ ਮਰਜ਼ੀ ਕਹਿ ਦਿਓ। ਤੇ ਸਾਨੂੰ ਵੀ ਲੋੜ ਹੈ ਅਜਿਹੇ ਲੋਕਾਂ ਦੀ ਕਿ ਸਾਡੀ ਆਵਾਜ਼ ਬਣਨ ਤੇ ਅੱਗੇ ਆ ਕੇ ਸਾਡਾ ਹੱਥ ਫੜਨ ਤੇ ਨਾਲ ਦੇ ਨਾਲ ਆਵਾਜ਼ ਬਣ ਕੇ ਸਾਡੀ ਆਵਾਜ਼ ਬੁਲੰਦ ਕਰਨ, ਤਾਂ ਜੋ ਅਸੀਂ ਆਪਣੇ ਸਮਾਜ ਲਈ, ਆਪਣੇ ਸ਼ਹਿਰ ਲਈ, ਆਪਣੇ ਸੂਬੇ Punjab ਲਈ ਕੁਝ ਹੋਰ ਬਿਹਤਰੀਨ ਕਰ ਸਕੀਏ। ਬਿੱਟੂ ਅਟਵਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
Thank you ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਤੇ ਮੇਰੇ ਸਾਰੇ ਭੈਣਾਂ ਭਰਾਵਾਂ ਦਾ ਵੀ, ਬਾਹਰ ਬੈਠੇ ਭਰਾਵਾਂ ਦਾ ਵੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।